ਤੇਰਾ ਮਨਾ ਮੈਂ ਚੜਿਆ ਕਿ ਕਿਵਤੇ ਤੈਂ ਹੱਥ ਨਾ ਕੀਤੀ ਨੀ ਮਾਨ ਮਰੋੜਾ ਨੱਕ ਕੋਲ ਦੀ। ਤੇਰੀ ਸੀ ਕੁੱਟ ਪੀਤੀ ਕੇ ਤੋੜ ਗਈ ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਨੀ ਚੱਕ ਕੇ ਟੋਕਰਾ ਤੁਰ ਪਈ ਬਾਹਰ ਨੂੰ, ਮਗਰੇ ਤੇਰੇ ਆਇਆ, ਜੇ ਗੱਲ ਨਾ ਮੰਨਣੀ ਯਾਰ ਮਗਰ ਕਿਉਂ ਲਾਇਆ?
ਮੋਟਰ ਲੱਗੀ ਤੇ ਨਲਕਾ ਕਾਤੋਂ ਗੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ।
ਨੀ ਆ ਨੀ ਕੁੜੀਏ ਪਾ ਕੇ ਬੋਲੀਆਂ ਕਰੀਏ ਜੀਵ ਕਰਾਰੀ, ਨੀ ਤੇਰੇ ਵਰਗੀਆਂ ਸਭ ਨੀ ਹਾਰ ਗਈਆਂ, ਤੂੰ ਬੈਤਲ ਨਾ ਹਾਰੀ, ਛੱਡ ਕੇ ਦਰੋਗੇ ਨੂੰ ਜਾ ਕੀਤਾ ਪਟਵਾਰੀ।
ਤੇਰਾ ਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਣ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ ਜਾਂਦਣ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ ਜਾਂਦਣ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ ਜਾਂਦਣ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ।
ਤੇਰੇ ਬੋਲੀਆਂ ਦੇ ਪਾਉਣ ਵਾਲੀਏ ਦੱਸ ਰੱਬ ਦੇ ਨਾਨਕੇ ਕਿਹੜੇ ਨੀ, ਜਿੱਥੇ ਪ੍ਰਭੂ ਜੰਮਿਆ ਜਾਇਆ ਉੱਥੇ ਪੁਰਾਣੇ ਫੇਰੇ ਨੀ, ਜਿਹਨੂੰ ਨੀ ਜੰਮੀਏ ਵੀਰ ਪਰਾਉਣੇ ਤੇਰੇ।
ਤੇਰੇ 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 ਦੱਸ ਰੱਬ ਦੇ ਨਾਨਕੇ ਕਿਹੜੇ, ਜਿੱਥੇ ਪ੍ਰਭੂ ਜੰਮਿਆ ਜਾਏ ਕਿੱਥੇ ਲਾ ਲੈ ਡੇਰੇ। ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ, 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 ਅੱਖੀਆਂ।
ਤੇਰੇ ਨੇ ਵਿਆਹ ਨਾ ਕਰਾਇਆ, ਪਿੰਡ ਵਿੱਚ ਛੜਾ ਕਹਾਇਆ, ਨੀ ਨੱਤੀਆਂ ਵੇਚ ਕੇ ਖੋਪਾ ਲਿਆ, ਤੇਰੀ ਝੋਲੀ ਪਾਇਆ, ਛੁੱਟਦਾ ਸੱਪ ਬਣ ਗਈ।
ਤੂੰ ਤਾਂ ਕੁੜੀਏ ਭਾਵੇਂ ਬੋਲੀਆਂ ਕੀ ਤੂੰ ਕਰਦੀ ਅੜੀਆਂ, ਜੇ ਤਾਂ ਕੁੜੀਏ ਕਰਨ ਮੁਕਾਬਲਾ ਪਾ ਕੇ ਵਾਲਾ ਬੋਲੀਆਂ, ਤੈਨੂੰ ਬਾਰ-ਬਾਰ ਸਮਝਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਤੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਤੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਤੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਤੇ।
ਨੀ ਕੀ ਨੀ ਗੁਰੂ ਭਾਵੇਂ ਬੋਲੀਆਂ ਕਰਦੀ ਬੱਲੇ ਬੱਲੇ ਬੋਲੀ ਗੁੱਤ ਵੈਲਣੇ ਹੱਲੇ ਬੋਲੀ ਪਾਉਂਦੀ ਦੀ ਗੁੱਤ ਵੈਲਣੇ ਹੱਲੇ ਬੋਲੀ ਪਾਉਂਦੀ ਦੀ।
ਮੇਰੇ ਮੂਹਰੇ ਖੜਦਾ ਮੈਂ। ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ। ਕਿੱਥੋਂ ਦੀ ਤੂੰ ਜੰਮੀ ਜਾਈਦਾ, ਕਿਤੇ ਲਏ ਸੀ ਫੇਰ ਨੀ ਖਿਲਰੇ ਮੈਂ ਵੇਖੇ ਲਾਲ
ਖਿਲਰੇ ਮੈਂ ਵੇਖੇ ਲਾਲ ਪਟੋਲੇ ਤੇਰੇ, ਨੀ ਖਿਲਰੇ ਮੈਂ ਵੇਖੇ ਲਾਲ ਪਟੋਲੇ ਤੇਰੇ ਨੀ ਖਿਲਰੇ, ਮੈਂ ਵੇਖੇ ਲਾਲ ਪਟੋਲੇ ਤੇ।
ਨੀ ਟਿੱਬਿਆਂ ਦੇ ਵਿੱਚ ਘੇਰੀ ਰਕਾਨੇ, ਛੁੱਟ ਗਈ ਰੌਲਾ ਪਾ ਕੇ, ਨੀ ਪਿੰਡ ਵਿੱਚ ਆ ਕੇ ਸ਼ੋਰ।
ਤਾਈਓ ਦੁਖਦੇ ਗੋਡੇ ਨੀ ਇਹਨਾਂ ਦਾਦਕੀਆਂ ਦੇ, ਤਾਈਓ ਦੁਖਦੇ ਗੋਡੇ ਨੀ ਇਹਨਾਂ ਦਾਦਕੀਆਂ, ਤਾਈਓ ਦੁਖਦੇ ਗੋਡੇ ਨੀ ਇਹਨਾਂ ਦਾਦਕੀਆਂ ਦੇ।
ਨਾਨਕਿਆਂ ਨੇ ਸਾਰੇ ਲੱਡੂ ਖਾ ਲਏ, ਬਾਕੀ ਫਿਰਨ ਲਕੋਈ। ਇਹਨਾਂ ਨਾਨਕੀਆਂ ਨੂੰ ਤਾਈਓ ਸ਼ੂਗਰ ਹੋ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ।
ਸੁਣੀ ਸੁਣਾਈ ਹਰ ਕੋਈ ਪਾਉਂਦਾ, ਅਸੀਂ ਤਾਂ ਮਨੋਂ ਬਣਾਈਏ ਨੀ ਤੇਰੇ ਵਰਗੀ ਨੂੰ। ਨਾਭਾ ਜੇਲ੍ਹ ਵਿਖਾਈਏ ਤੇਰੇ ਵਰਗੀ ਨੂੰ, ਨਾਭਾ ਜੇਲ੍ਹ ਵਿਖਾਈਏ ਤੇਰੇ ਵਰਗੀ ਨੂੰ, ਨਾਭਾ ਜੇਲ੍ਹ ਵਿਖਾਈਏ ਤੇਰੇ
ਚਾਵਾਂ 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 ਤੇਰੇ ਵਰਗੀ ਨੂੰ, ਵੇਚ ਮਰੂੰਡਾ ਖਾਵਾਂ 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 ਤੇਰੇ ਵਰਗੀ ਨੂੰ।
ਦਾਦਕਿਆਂ ਦੇ ਮੁੰਡੇ ਬੜੇ ਸ਼ੌਕੀਨੀ, ਜੁੱਤੀਆਂ ਲਾਉਣ ਸਤਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ, ਲੱਗੀਆਂ ਹੱਥਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ।
ਝੰਡਿਆਣੇ ਦੇ ਮੁੰਡੇ ਬੜੇ ਸ਼ੌਕੀਨੀ, ਜੋ ਲੜੀਆਂ ਦੀਆਂ ਲੜੀਆਂ ਨੀ, ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀ।
ਦਾਦਕੇ ਉਸ ਪਿੰਡ ਦੇ ਜਿੱਥੇ ਰਸੋਈ ਵੀ ਨਾ, ਨਿੱਕੇ ਉਸ ਪਿੰਡ ਦੇ ਜਿੱਥੇ ਰਸੋਈ ਵੀ ਨਾ।
ਕੋਈ ਮੋਟੀ ਕੋਈ ਛੋਟੀ, ਚੱਜ ਦੀ ਕੋਈ ਵੀ ਨਾ। ਕੋਈ ਮੋਟੀ ਕੋਈ ਛੋਟੀ, ਚੱਜ ਦੀ ਕੋਈ ਵੀ ਨਾ। ਕੋਈ ਮੋਟੀ ਕੋਈ ਛੋਟੀ, ਚੱਜ ਦੀ ਕੋਈ ਵੀ ਨਾ।
ਉੱਚੇ ਟਿੱਬੇ ਮੇਰੀ ਬੋਤੀ ਚਰਦੀ, ਨੀਵੇਂ ਕਰਦੀ ਲੇਡੇ, ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਭੇਡੇ, ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਭੇਡੇ, ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਭੇਡੇ, ਤੋਰ ਸ਼ੌਕੀਨਾਂ।